ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਵਕੀਲ ਤੇ ਹੋਏ ਫਾਇਰਿੰਗ ਮਾਮਲੇ ਦੇ ਵਿੱਚ ਕਾਰਵਾਈ ਨਾ ਹੋਣ ਨੂੰ ਲੈ ਕੇ ਵਕੀਲਾਂ ਦੇ ਵਿੱਚ ਕਾਫੀ ਰੋਸ ਹੈ, ਜਿਸ ਦੇ ਚੱਲਦਿਆਂ ਹੁਣ ਇਹਨਾਂ ਦੇ ਵੱਲੋਂ ਹੜਤਾਲ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਇਸ ਦਰਮਿਆਨ ਵਕੀਲ ਭਾਈਚਾਰੇ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਪੁਲਿਸ ਦੇ ਵੱਲੋਂ ਜਾਣਬੁੱਝ ਕੇ ਕਿਹਾ ਜਾ ਰਿਹਾ ਹੈ ਕਿ ਇਸ ਵਕੀਲ ਦੇ ਵੱਲੋਂ ਖੁਦ ਆਪਣੇ ਆਪ ਤੇ ਫਾਇਰਿੰਗ ਕੀਤੀ ਗਈ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਨੂੰ ਲੈ ਕੇ ਐਸਪੀ ਸਾਹਿਬ ਦੇ ਨਾਲ ਵੀ ਮੁਲਾਕਾਤ ਕੀਤੀ ਹੈ, ਪਰ ਉਹਨਾਂ ਦਾ ਰਵੱਈਆ ਵੀ ਉਸੇ ਤਰੀਕੇ ਦਾ ਨਜ਼ਰ ਆਇਆ। ਉਹਨਾਂ ਦਾ ਕਹਿਣਾ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਤੇ ਮੁੱਦਈ ਤੇ ਹੀ ਇਲਜ਼ਾਮ ਲਗਾ ਕੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਸੇ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਹੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦੀ ਵੀ ਉਹਨਾਂ ਕਾਫੀ ਨਿੰਦਾ ਕੀਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਇਸੇ ਦਰਮਿਆਨ ਵਕੀਲ ਭਾਈਚਾਰੇ ਜਿਸ ਦਾ ਇਹ ਕਹਿਣਾ ਹੈ ਕਿ ਇਸ ਤੋਂ ਬਾਅਦ ਹੁਣ ਅਸੀਂ ਸਟੇਟ ਲੈਵਲ ਦੀ ਕਾਲ ਦੇਵਾਂਗੇ। ਅਣਮਿੱਥੇ ਸਮੇਂ ਦੇ ਲਈ ਇਹ ਧਰਨਾ ਜਾਰੀ ਹੈ। ਜਦ ਤੱਕ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤਦ ਤੱਕ ਉਹਨਾਂ ਦਾ ਇਹ ਸੰਘਰਸ਼ ਵੀ ਜਾਰੀ ਰਹੇਗਾ।
ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਤੁਹਾਡੇ ਨਾਲ ਘਟਨਾਕ੍ਰਮ ਵਾਪਰਿਆ?
ਬਾਈ ਜੀ, ਮੇਰਾ ਨਾਮ ਐਡਵੋਕੇਟ ਯਸ਼ਪਿੰਦਰਪਾਲ ਹੈ ਜੀ, ਜੁਆਇੰਟ ਸੈਕਟਰੀ ਬਠਿੰਡਾ ਬਾਰ ਐਸੋਸੀਏਸ਼ਨ ਦਾ ਮੈਂ ਐਕਸ ਹਾਂ ਜੀ। ਠੀਕ ਹੈ ਜੀ, ਮੇਰੇ ਬਾਰ ਮੈਂਬਰ ਨਾਲ ਮੇਰੇ ਸੈਕਟਰੀ ਜੀ ਖੜੇ ਹੈ ਜੀ, ਮੇਰਾ ਵੱਡਾ ਭਰਾ ਰਮਨ ਖੜਾ ਹੈ ਜੀ, ਵਾਈਸ ਪ੍ਰੈਜ਼ੀਡੈਂਟ ਮੇਰੇ ਨਾਲ। ਪਹਿਲੀ ਗੱਲ ਤਾਂ ਬਾਈ ਜੀ, ਜਦੋਂ ਮੇਰੇ ਤੇ ਵਾਕਾ ਹੁੰਦਾ ਹੈ ਜੀ, ਮੇਰੇ ਭਰਾ ਤੁਹਾਨੂੰ ਹੀ ਮੈਂ ਦੱਸਦਾ ਕਿ ਬਾਈ ਮੇਰੇ ਤੇ ਵਾਕਾ ਹੁੰਦਾ ਹੈ ਜੀ, ਹਾਂਜੀ, ਮੈਂ ਪੁਲਿਸ ਨੂੰ ਵੀ ਦੱਸਦਾ ਕਿ ਮੇਰੇ ਤੇ ਵਾਕਾ ਹੁੰਦਾ ਜੀ। ਪਹਿਲੀ ਗੱਲ ਤਾਂ ਜੀ 6 ਵਜੇ ਤੱਕ ਪੁਲਿਸ ਆਉਂਦੀ ਹੈ ਜੀ ਮੇਰੇ ਕੋਲੇ, 1:45 ਦਾ ਇਹ ਵਾਕਾ ਹੈ ਜੀ, ਓਨਾ ਚਿਰ ਪੁਲਿਸ ਨਹੀਂ ਜਾਂਦੀ ਜੀ। ਹੁਣ ਪੁਲਿਸ ਹੀ ਮੇਰੇ ਤੇ ਦਬਾਅ ਪਾ ਰਹੀ ਹੈ ਜੀ, ਮੇਰਾ ਫੋਨ ਲੈ ਗਈ, ਮੇਰਾ ਵੈਪਨ ਲੈ ਗਈ, ਮੇਰਾ ਸੈਲਫ ਡਿਫੈਂਸ ਹੈ ਬਾਈ ਜੀ। ਹੁਣ ਮੈਨੂੰ ਐਂ ਦੱਸੋ ਮੇਰਾ ਬਚਾਅ ਕੀ ਹੈ ਜੀ, ਮੇਰਾ ਬਚਾਅ ਪੁਲਿਸ ਕੀ ਕਰ ਰਹੀ ਹੈ? ਜਿਹੜਾ ਇਹਨਾਂ ਨੂੰ ਮੈਂ ਬੰਦਾ ਦੱਸਤਾ, ਉਹ ਬੰਦੇ ਨੂੰ ਇਹ ਬੁਲਾ ਨਹੀਂ ਰਹੇ ਜੀ। ਅੱਗੋਂ ਮੈਂ ਆਪਣੇ ਐਸਪੀ ਸਾਹਿਬ ਜਿਹੜੇ ਨਰਿੰਦਰ, ਇਹਨਾਂ ਨੂੰ ਦੋ ਵਾਰ ਕਹਿਤਾ ਜੀ ਮੇਰਾ ਵੈਪਨ ਦੇ ਦਿਓ, ਕਹਿੰਦੇ ਜੀ ਮੈਂ ਵੈਪਨ ਨਹੀਂ ਦੇਊਂਗਾ। ਮੈਂ ਕਿਹਾ ਤੁਸੀਂ ਸਪੁਰਦਾਰੀ ਤੇ ਦੇ ਦਿਓ, ਸਪੁਰਦਾਰੀ ਤੇ ਵੀ ਨਹੀਂ ਦੇ ਰਿਹਾ ਜੀ ਇਹ। ਇਹਨਾਂ ਨੇ ਮੋਟਾ ਪੈਸਾ ਖਾਧਾ ਹੋਇਆ ਜੀ। ਭਲਾ ਇਹ ਮੇਰੇ ਤੇ ਜਿਹੜਾ ਵੀ ਪਰਚਾ ਪਾਉਣਾ ਮੇਰੇ ਤੇ ਪਰਚਾ ਪਾ ਦੇਣ, ਪਰ ਮੈਂ ਹੁਣ ਇਸ ਕੇਸ ਤੋਂ ਪਿੱਛੇ ਨਹੀਂ ਹਟੂੰਗਾ ਜੀ। ਮੇਰੇ ਤੇ ਫਾਇਰਿੰਗ ਹੋਈ ਹੈ ਜੀ, ਇਹ ਮੇਰੇ ਤੇ ਉਲਟਾ ਬਲੇਮ ਲਾ ਰਿਹਾ ਜੀ।
ਠੀਕ ਹੈ, ਕੀ ਮੰਗ ਕਰਦੇ ਹੋ?
ਮੈਂ ਮੰਗ ਇਨਸਾਫ ਦੀ ਕਰਦਾ ਜੀ ਕਿ ਇੱਕ ਤਾਂ ਇਸ ਬੰਦੇ ਦੀ ਬਦਲੀ ਕਰੀ ਜਾਵੇ, ਨਹੀਂ ਤਾਂ ਇਸ ਬੰਦੇ ਨੂੰ ਸਸਪੈਂਡ ਹੀ ਕਰਿਆ ਜਾਵੇ ਜੀ। ਮੈਂ ਤਾਂ ਕਹਿਣਾ ਹੈ ਜੀ, ਮੈਂ ਸੀਐਮ ਮਾਨ ਸਾਹਿਬ ਨੂੰ ਕਹਿਣਾ ਹੈ ਕਿ ਗ੍ਰਹਿ ਮੰਤਰਾਲਾ ਤੁਸੀਂ ਆਪਦੇ ਕੋਲੇ ਲਾ ਰੱਖਿਆ, ਲਾ ਐਂਡ ਆਰਡਰ ਕਿਹੜੇ ਪਾਸੇ ਰਹਿ ਗਿਆ ਜੀ? ਹੁਣ ਮੈਨੂੰ ਇਹ ਦੱਸੋ, ਇੱਕ ਵਕੀਲ ਜਮਾਤ ਨਾਲ ਆਹ ਹੋ ਰਿਹਾ ਜੀ, ਤਾਂ ਬਾਕੀ ਕਿਹਦੇ ਨਾਲ ਹੋਊਗਾ? ਇੱਕ ਇਹਨਾਂ ਦੇ ਐਸਐਚਓ ਸਾਹਿਬ ਆਪ ਮੰਨ ਰਹੇ ਹੈ ਕਿ ਕੱਟੇ ਦਾ ਫਾਇਰ ਹੈ ਜੀ, ਤੇ ਇਹ ਫੇਰ ਵੀ ਨਹੀਂ ਮੰਨ ਰਿਹਾ ਜੀ। ਇਹ ਕਹਿੰਦਾ ਕਿ ਐਸਐਚਓ ਤਾਂ ਇੱਕ ਸਾਡਾ
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਿੰਦਰ ਸਿੰਘ ਸਿੱਧੂ, ਸੈਕਟਰੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਠਿੰਡਾ। ਇਸ ਸਾਰੇ ਮਸਲੇ 'ਚ ਅਸੀਂ ਵੀ ਨੇੜਿਓਂ ਦੇਖਿਆ, ਸਾਨੂੰ ਵੀ ਪੁਲਿਸ ਦਾ ਰਵੱਈਆ ਕੋਈ ਬਾਹਲਾ ਵਧੀਆ ਨਹੀਂ ਲੱਗਿਆ ਨਾ। ਕੋਈ ਰਿਜ਼ਲਟ ਤੇ 10-12 ਦਿਨ ਹੋ ਗਏ ਘਟਨਾ ਹੋਏ ਨੂੰ, ਕੋਈ ਰਿਜ਼ਲਟ ਵੀ ਨਹੀਂ ਕੱਢ ਸਕੇ ਇਹ। ਕਦੇ ਤਾਂ ਕਹਿ ਦਿੰਦੇ ਜੀ ਇਹਨਾਂ ਨੇ ਆਪ ਫਾਇਰਿੰਗ ਹੋ ਸਕਦੀ ਹੈ ਜੀ, ਸਾਨੂੰ ਬੰਦਾ ਨਹੀਂ ਕੋਈ ਉੱਥੇ ਦੇਖਿਆ ਜੀ, ਸੀਸੀਟੀਵੀ ਚੈੱਕ ਕਰ ਲਏ ਜੀ। ਕਦੇ ਕਹਿ ਦਿੰਦੇ ਆ ਜੀ ਬੰਦੇ ਕਿਤੋਂ ਦੀ ਭੱਜ ਗਏ ਜੀ, ਸਾਨੂੰ ਉਹ ਰੂਟ ਨਹੀਂ ਪਤਾ ਲੱਗ ਰਿਹਾ ਜੀ, ਅਸੀਂ ਗੱਡੀਆਂ ਵੈਰੀਫਾਈ ਕਰ ਰਹੇ ਹਾਂ ਜੀ। ਮਤਲਬ ਵੈਪਨ ਬਾਰੇ ਅਸੀਂ ਇਹਨਾਂ ਨੂੰ ਕਿਹਾ ਤਾਂ ਇਹ ਕਹਿੰਦੇ ਵੀ ਲੈਬ 'ਚ ਅਸੀਂ ਭੇਜਾਂਗੇ, ਟੈਸਟਿੰਗ ਕਰਾਵਾਂਗੇ, ਉਦੋਂ ਬਾਅਦ ਅਸੀਂ ਸਪੁਰਦਾਰੀ ਤੇ ਇਹਨਾਂ ਨੂੰ ਦੇਵਾਂਗੇ। ਉਹ ਨਾ ਵੈਪਨ ਮਿਲਿਆ, ਦੋ ਤਿੰਨ ਵਾਰੀ ਅਸੀਂ ਮਿਲ ਚੁੱਕੇ ਨੇ, ਐਸਐਸਪੀ ਸਾਹਿਬ ਸਾਨੂੰ ਮਿਲੇ ਨਹੀਂ, ਉਹ ਥੋੜ੍ਹੇ ਬਾਹਰ ਗਏ ਹੋਏ ਸੀ। ਤੇ ਸਾਡੀ ਤਾਂ ਹੁਣ ਅਸੀਂ ਆਪਦੇ ਵਕੀਲ ਭਰਾ ਨਾਲ ਖੜ੍ਹੇ ਹਾਂ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਅਸੀਂ ਇਹ ਹੜਤਾਲ ਜਾਰੀ ਰੱਖਾਂਗੇ। Thank you.
ਹਾਂਜੀ, ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ ਤੁਹਾਡੇ ਵੱਲੋਂ?
ਇਹ ਜੀ ਅਸੀਂ ਪੁਲਿਸ ਦਾ ਐਕਸ਼ਨ ਵੇਟ ਕਰਦੇ ਰਹੇ। ਸਾਡੇ ਯੰਗ ਵਕੀਲ ਹੈ ਜੀ ਜਸਪਿੰਦਰਪਾਲ ਸਿੰਘ, ਇਹਨਾਂ ਤੇ ਫਾਇਰਿੰਗ ਹੋਈ ਦਿਨ ਦਿਹਾੜੇ ਤੇ ਉਸ ਤੋਂ ਬਾਅਦ ਇਹਨਾਂ ਨੇ 1:40 ਤੇ ਪੁਲਿਸ ਨੂੰ ਰਿਪੋਰਟ ਕਰਤਾ। 6 ਵਜੇ ਤੱਕ ਕੋਈ ਪੁਲਿਸ ਦਾ ਕਰਮਚਾਰੀ ਨਹੀਂ ਪਹੁੰਚਿਆ। 6 ਵਜੇ ਪ੍ਰੈਗਮਾ ਹਸਪਤਾਲ ਦੇ ਵਿੱਚ ਪਹੁੰਚੇ। ਇਹਦੀ ਬਜਾਏ ਕੋਈ ਉਹ ਐਕਸ਼ਨ ਕਰਦੇ, ਉਹਨਾਂ ਨੇ ਇਹਦਾ ਫੋਨ ਖੋਹ ਲਿਆ ਉਦੋਂ ਹੀ ਤੇ ਦੂਸਰੇ ਦਿਨ ਇਹਦਾ ਰਿਵਾਲਵਰ ਖੋਹ ਲਿਆ ਤੇ ਘਰੋਂ। ਉਸ ਤੋਂ ਬਾਅਦ ਇਹਨਾਂ ਦੀ ਥਿਉਰੀ ਪੁਲਿਸ ਦੀ ਸੀ ਜਿਹੜੀ, ਉਹ ਇਹ ਕਹਿੰਦੇ ਸੀ ਤੂੰ ਆਪਦੇ ਫਾਇਰ ਮਾਰਿਆ। ਉਹ ਕਹਿੰਦਾ ਮੈਂ ਸਾਹਿਬੇ ਜਾਇਦਾਦ ਹਾਂ, ਮੈਂ ਕੋਈ ਆਪਦੇ ਫਾਇਰ ਨਹੀਂ ਮਾਰਿਆ ਤੇ ਤੁਸੀਂ ਇਹ ਥਿਉਰੀ ਵੱਲ ਕਿਉਂ ਜਾ ਰਹੇ ਆ? ਉਸ ਤੋਂ ਬਾਅਦ ਅਸੀਂ ਪੁਲਿਸ ਦਾ ਐਕਸ਼ਨ ਵੇਟ ਕਰਦੇ ਰਹੇ ਕੀ ਹੈ। ਕੁਝ ਦਿਨ ਹੋਏ ਅਸੀਂ ਐਸਪੀ ਸਿਟੀ ਨੂੰ ਮਿਲੇ, ਉਹਨਾਂ ਦਾ ਵੀ ਇਹੀ ਐਟੀਟਿਊਡ ਸੀ ਵੀ ਇਹਨੇ ਤਾਂ ਆਪ ਕੀਤਾ ਹੈ, ਕੋਈ ਡਿਸਪਿਊਟ ਸੈਟਲ ਕਰਨ ਦੀ ਖਾਤਰ ਇਹਨੇ ਕੀਤਾ ਕਿਸੇ ਰਿਸ਼ਤੇਦਾਰ ਨਾਲ। ਅਸੀਂ ਦੱਸੀ ਗੱਲ ਵੀ ਜੇ ਇਹਦੀ ਮਾੜੀ ਭਾਵਨਾ ਹੁੰਦੀ ਹੈ ਕਰਕੇ ਕਿਸੇ ਨੂੰ ਨੋਮੀਨੇਟ ਕਰਤਾ, ਇਹਨੇ ਤਾਂ ਅਣਪਛਾਤੇ ਕਿਹਾ ਵੀ ਮੈਂ ਉਹਨਾਂ ਬੰਦੇ ਨੂੰ ਪਛਾਣ ਸਕਦਾ ਸਾਹਮਣੇ ਆਉਣ ਤੇ। ਉਹ ਜਿਹੜੀ ਪੁਲਿਸ ਦਾ ਕਾਰਨਰ ਸੀ ਇਨਵੈਸਟੀਗੇਸ਼ਨ ਦਾ, ਉਹ ਬਿਲਕੁਲ ਗਲਤ ਸੀ। ਪੁਲਿਸ ਪਤਾ ਨਹੀਂ ਕਿਸ ਗੱਲ ਕਰਕੇ ਦੋਸ਼ੀਆਂ ਨੂੰ ਬਚਾ ਰਹੀ ਹੈ। ਨਵੀਂ ਗੱਲ ਸੁਣੀ ਹੈ ਵੀ ਕਦੇ ਮੁਦਈ ਨੂੰ ਹੀ ਟੌਰਚਰ ਕੀਤਾ ਆ। ਤੁਸੀਂ ਲੈਕਚਰ ਵੀ ਸੁਣਿਆ ਹੋਣਾ, ਮੁੰਡਾ ਬੋਲ ਰਿਹਾ, ਉਹਨੂੰ ਪੁਲਿਸ ਸ਼ਰੇਆਮ ਟੌਰਚਰ ਕਰਦੀ ਰਹੀ। ਅਸੀਂ ਪੁਲਿਸ ਦਾ ਐਕਸ਼ਨ ਵੇਟ ਕਰਦੇ ਰਹੇ। ਅਲਟੀਮੇਟਲੀ ਫਿਰ ਮੀਟਿੰਗ ਕਰਕੇ ਉਸ ਤੋਂ ਬਾਅਦ ਅਸੀਂ ਸੋਚਿਆ ਇਹਨਾਂ ਦਾ ਐਕਸ਼ਨ ਕੰਡੈਮ ਕਰਦੇ ਹਾਂ। ਹੁਣ ਅਸੀਂ ਇਨਡੈਫੀਨਿਟ ਜਿਹੜੀ ਸਟ੍ਰਾਈਕ ਕੀਤੀ ਆ, ਜਿੰਨਾ ਚਿਰ ਕੋਈ ਮਸਲਾ ਸੋਲਵ ਨਹੀਂ ਹੁੰਦਾ। ਇਸ ਕਰਕੇ ਪੁਲਿਸ ਦੀ ਜਿਹੜੀ ਬਹੁਤ ਕਾਰਵਾਈ ਨਿੰਦਨੀਯ ਹੈ ਤੇ ਕੋਈ ਇਹਦੇ ਵਿੱਚ ਪੁਲਿਸ ਤੋਂ ਇਨਸਾਫ ਮਿਲਣ ਦੀ ਉਮੀਦ ਨਹੀਂ। ਪੁਲਿਸ ਨੂੰ ਚਾਹੀਦਾ ਸੀ ਵੀ ਮੁਦਈ ਦੀ ਉਹ ਇਨਸਾਫ ਕਰਦੇ। ਹੁਣ ਪੁਲਿਸ ਕਹਿ ਰਹੀ ਹੈ ਵੀ ਅਸੀਂ ਕਰ ਦਿਆਂਗੇ, ਕਰ ਦਿਆਂਗੇ, ਉਹ ਲਾਰਾ ਹੀ ਹੈ। ਮੈਨੂੰ ਸਮਝ ਨਹੀਂ ਆਉਂਦੀ ਪੁਲਿਸ ਕਿਸ ਕਾਰਨਰ ਤੇ ਇਹ ਜਾ ਰਹੀ ਹੈ ਜਿੱਥੇ ਮੁਦਈ ਨੂੰ ਹੀ ਮਤਲਬ ਦੋਸ਼ੀ ਬਣਾ ਰਹੀ ਹੈ, ਜਦੋਂ ਕਿ ਦੂਸਰੇ ਕਾਰਨਰ ਤੇ ਜਿਹੜੇ ਉਹ ਕਹਿ ਰਿਹਾ ਮੁਦਈ ਵੀ ਕੋਈ ਕਿਸੇ ਕਿਸਮ ਦਾ ਵੀ ਆ ਮੈਨੂੰ ਇਹ ਟੌਰਚਰ ਕਰ ਰਿਹਾ, ਉਸ ਪਾਸੇ ਪੁਲਿਸ ਜਾ ਹੀ ਨਹੀਂ ਰਹੀ। ਤੇ ਹੁਣ ਅਸੀਂ ਇਹੀ ਹੈ, ਸਾਡੇ ਕੋਲੇ ਹੋਰ ਆਲਟਰਨੇਟਿਵ ਹੈ ਨਹੀਂ।
ਅਣਪਛਾਤੇ ਸਮੇਂ ਲਈ ਹੈ ਜੀ ਤੁਹਾਡਾ ਇਹ?
ਅਣਮਿੱਥੇ ਸਮੇਂ ਲਈ ਸਟ੍ਰਾਈਕ ਹੈ ਜੀ। ਜਿੰਨਾ ਚਿਰ ਕੋਈ ਮਤਲਬ ਸੋਲਵ ਨਹੀਂ ਹੁੰਦਾ ਸਾਡਾ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ। ਇਸ ਤੋਂ ਬਾਅਦ ਅਸੀਂ ਸਟੇਟ ਲੈਵਲ ਦੀ ਕਾਲ ਦੇਵਾਂਗੇ। ਸਾਰੇ ਪੰਜਾਬ ਦੇ ਵਕੀਲ ਭਾਈਚਾਰੇ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਸਾਰੇ ਬੰਦ ਹੋ ਜਾਣ, ਕਿਉਂਕਿ ਅਸੀਂ ਜਦੋਂ ਬਾਹਰਲੀ ਬਾਰ ਦੀ ਕਾਲ ਆਉਂਦੀ ਹੈ, ਪਿੱਛੇ ਜਿਹੇ ਲੁਧਿਆਣੇ ਤੋਂ ਕਾਲ ਆਈ ਸੀ ਸਾਨੂੰ, ਅਸੀਂ 2 ਦਿਨ ਸਟ੍ਰਾਈਕ ਕੀਤੀ। ਉੱਥੇ ਕੋਈ ਆਮ ਆਦਮੀ ਪਾਰਟੀ ਐਮਐਲਏ ਦਾ ਭਰਾ ਸੀ, ਉਹਦੇ ਤੇ ਪਰਚਾ ਦਰਜ ਹੋ ਗਿਆ। ਜਿੰਨਾ ਚਿਰ ਦੋਸ਼ੀਆਂ ਨੂੰ ਅਰੈਸਟ ਨਹੀਂ ਕਰਦੇ, ਨੋਮੀਨੇਟ ਨਹੀਂ ਕਰਦੇ, ਓਨਾ ਚਿਰ ਸਾਡੀ ਇਹ ਸਟ੍ਰਾਈਕ ਜਾਰੀ ਰਹੂ।
ਹਾਂਜੀ, ਨਹੀਂ, ਉਸ ਤੋਂ ਬਾਅਦ ਦੱਸਤਾ ਵੀ ਉਹਨੇ ਕਿਹਾ, ਪਹਿਲਾਂ ਡਾਊਟ ਹੁੰਦਾ ਨਾ, ਉਹਨੇ ਕਿਹਾ ਵੀ ਇਹ ਸਾਰਾ ਕੰਮ ਮੇਰੀ ਭੂਆ ਦੇ ਲੜਕੇ ਅਵਤਾਰ ਸਿੰਘ ਨੇ ਕਰਾਇਆ, ਕਿਉਂਕਿ ਉਸ ਨੂੰ ਕਾਫੀ ਪਹਿਲਾਂ ਧਮਕੀਆਂ ਆਈਆਂ ਸੀਗੀਆਂ ਵੀ ਮੈਂ ਤੈਨੂੰ ਮਾਰ ਦੂੰਗਾ।
ਸੋ ਇੱਕ ਥਰਮਲ ਥਾਣਾ ਵਿਖੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ 6/25 ਮਿਤੀ 24/1/25 ਨੂੰ। ਉਸ ਦੇ ਵਿੱਚ ਜੋ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਇੱਕ ਐਡਵੋਕੇਟ ਹੈ ਯਸ਼ਪਿੰਦਰ ਸਿੰਘ, ਉਹਨਾਂ ਤੇ ਕੋਈ ਫਾਇਰਿੰਗ ਹੋਈ ਸੀ, ਉਹਨਾਂ ਤੇ ਗੋਲੀ ਲੱਗੀ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕਰ ਲਿਆ ਸੀਗਾ। ਤੇ ਮੈਂ ਇੱਥੇ ਧਿਆਨ ਦਿਵਾਉਣਾ ਚਾਹੁੰਦਾ ਵੀ ਇਸ ਮੁਕੱਦਮੇ ਜੋ ਹੈ ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਅਸੀਂ ਹਜੇ ਵੀ ਇਹਦੇ ਵਿੱਚ ਵੱਖ-ਵੱਖ ਐਂਗਲਾਂ ਤੋਂ ਇਹਦੀ ਪੜਤਾਲ ਕੀਤੀ ਸੀਗੀ ਤੇ ਅਸੀਂ ਵੀ ਇਹਨਾਂ ਦੋਸ਼ੀਆਂ ਦੀ ਭਾਲ ਹਜੇ ਜਾਰੀ ਹੈ ਇਹਦੇ ਵਿੱਚ। ਇਸ ਦੇ ਵਿੱਚ ਕੁਝ ਵਕੀਲ ਸਾਹਿਬਾਨ ਵੱਲੋਂ ਹੋਰ ਵੀ ਇੱਕ ਰੋਸ ਪ੍ਰਗਟ ਕੀਤਾ ਗਿਆ ਸੀਗਾ ਵੀ ਇਨਵੈਸਟੀਗੇਸ਼ਨ ਦੇ ਸੰਬੰਧ ਦੇ ਵਿੱਚ। ਮੈਂ ਇੱਥੇ ਧਿਆਨ ਇਹੀ ਲਿਆਉਣਾ ਚਾਹੁੰਦਾ ਵੀ ਅਸੀਂ ਇਸ ਕੰਪਲੇਨੈਂਟ ਨੂੰ ਵੀ ਅਸੀਂ ਇਹੀ ਕਿਹਾ ਸੀਗਾ ਵੀ ਅਗਰ ਉਹਨਾਂ ਨੂੰ ਕਿਸੇ ਤੇ ਸ਼ੱਕ ਹੈਗਾ ਜਾਂ ਕੁਛ ਹੈ ਤਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ। ਤਾਂ ਇਸ ਬਠਿੰਡਾ ਪੁਲਿਸ ਵੱਲੋਂ ਇਸ ਦੀ ਅਸੀਂ ਪ੍ਰੋਪਰਲੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੈਸੇ ਤੱਥ ਸਾਹਮਣੇ ਆਉਣਗੇ, ਅਸੀਂ ਉਸ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।